ਜ਼ਿੰਦਗੀ ਦੇ ਵਿੱਚ ਅਸੀਂ ਕਈ ਅਜਿਹੇ ਲੋਕਾਂ ਨੂੰ ਮਿਲਦੇ ਹਾਂ ਜਿਨ੍ਹਾਂ ਨੂੰ ਵੇਖ ਕੇ ਜ਼ਿੰਦਗੀ ਦੇ ਪ੍ਰਤੀ ਸਾਡਾ ਨਜ਼ਰੀਆ ਬਦਲਦਾ ਰਹਿੰਦਾ ਹੈ। ਕੁਝ ਲੋਕਾਂ ਨੂੰ ਵੇਖ ਕੇ ਜਿੱਥੇ ਅਸੀਂ ਨਿਰਾਸ਼ ਹੁੰਦੇ ਹਾਂ, ਉੱਥੇ ਹੀ ਕਈ ਅਜਿਹੇ ਲੋਕ ਵੀ ਹੁੰਦੇ ਨੇ ਜਿਨ੍ਹਾਂ ਦਾ ਹੌਸਲਾ ਸਾਡੇ ਲਈ ਮਿਸਾਲ ਬਣ ਜਾਂਦਾ ਹੈ। ਅਜਿਹਾ ਹੀ ਇੱਕ ਨੌਜਵਾਨ ਹੈ Jagwinder Singh. ਇਹ ਨੌਜਵਾਨ ਬਚਪਨ ਤੋਂ ਹੀ ਸਰੀਰਕ ਚੁਣੌਤੀ ਦਾ ਸਾਹਮਣਾ ਕਰ ਰਿਹਾ ਹੈ। ਉਸ ਦੇ ਦੋਵੇਂ ਹੱਥ ਪੂਰੀ ਤਰ੍ਹਾਂ ਵਿਕਸਿਤ ਨਹੀਂ ਹੋਏ, ਪਰ ਇਹ ਸਰੀਰਕ ਚੁਣੌਤੀ ਜ਼ਿੰਦਗੀ ਦੇ ਵਿੱਚ ਕੁਝ ਕਰ ਗੁਜ਼ਰਨ ਦੀ ਉਸ ਦੀ ਚਾਹਤ ਨੂੰ ਢਾਹ ਨਹੀਂ ਲਾ ਸਕੀ। ਸ਼ਾਹੀ ਸ਼ਹਿਰ ਪਟਿਆਲਾ ਦੇ ਪਾਤੜਾਂ ਦਾ ਰਹਿਣ ਵਾਲਾ ਇਹ ਨੌਜਵਾਨ ਜਿੱਥੇ ਇੱਕ ਕਮਾਲ ਦਾ ਪੈਰਾ ਸਾਈਕਲਿਸਟ ਹੈ ਤੇ ਰਾਸ਼ਟਰੀ ਪੱਧਰ ਦੇ ਉੱਤੇ ਨਾਮਣਾ ਖੱਟ ਚੁੱਕਾ ਹੈ, ਉੱਥੇ ਹੀ ਉਹ ਇੱਕ ਬਾਕਮਾਲ ਪੇਂਟਰ ਵੀ ਹੈ।
ਫਸਟਲੀ ਅਸਲ ਦੇ ਵਿੱਚ ਤਾਂ ਮੈਨੂੰ ਪਹਿਲੀ ਗੱਲ ਤਾਂ ਕੋਈ ਸਕੂਲ ਐਡਮਿਸ਼ਨ ਦੇਣ ਲਈ ਤਿਆਰ ਹੀ ਨਹੀਂ ਸੀਗਾ। ਜਦੋਂ ਮੰਮਾ ਨੇ ਦੇਖਿਆ ਕਿ ਕਿਸੇ ਵੀ ਸਕੂਲ ਦੇ ਵਿੱਚ ਬੱਚੇ ਨੂੰ ਐਡਮਿਸ਼ਨ ਹੈ ਜਿਹੜਾ ਉਹ ਨਹੀਂ ਮਿਲ ਪਾ ਰਹੀ, ਅਤੇ ਇੱਕ ਸਕੂਲ ਪੀਰੀਅਡ ਐਵੇਂ ਦਾ ਪੀਰੀਅਡ ਹੁੰਦਾ ਜੇ ਉਹ ਕਿਸੇ ਬੱਚੇ ਦਾ ਨਾ ਸ਼ੁਰੂ ਹੋਵੇ ਤਾਂ ਬੱਚਾ ਉਹ ਆਉਣ ਵਾਲੀ ਲਾਈਫ ਦੀ ਸਟਾਰਟ ਸਟਾਰਟਿੰਗ ਕਰ ਹੀ ਨਹੀਂ ਸਕਦਾ। ਤਾਂ ਮੰਮਾ ਨੇ ਮੈਨੂੰ ਪੈਰਾਂ ਨਾਲ ਲਿਖਣਾ ਸਿਖਾਇਆ ਅਤੇ ਉਸ ਤੋਂ ਬਾਅਦ ਪਾਪਾ ਮੇਰੇ ਬੁਟੀਕ ਦਾ ਕੰਮ ਕਰਦੇ ਨੇ, ਕਢਾਈ ਦਾ ਕੰਮ ਹੈ ਉਹਨਾਂ ਦਾ, ਪਾਤੜਾਂ ਸਿਟੀ, ਡਿਸਟ੍ਰਿਕਟ ਪਟਿਆਲਾ। ਅਤੇ ਉਹਨਾਂ ਤੋਂ ਫਿਰ ਮੈਨੂੰ ਡਰਾਇੰਗ ਦਾ ਸ਼ੌਂਕ ਪਿਆ, ਜਿਸ ਤੋਂ ਬਾਅਦ ਅੱਗੇ ਜੋ ਮੇਰੀ ਲਾਈਫ ਸੀ ਬੜੀ ਬੈਟਰ ਹੋ ਗਈ।
ਬਚਪਨ ਤੋਂ ਜ਼ਿੰਦਗੀ ਦੇ ਨਾਲ ਸ਼ੁਰੂ ਕੀਤੀ ਅੱਗੇ ਵਧਣ ਦੀ ਲੜਾਈ ਲੜਦਿਆਂ ਉਹ ਭਾਵੇਂ ਕਈ ਵਾਰ ਹੀਣ ਭਾਵਨਾ ਦਾ ਸ਼ਿਕਾਰ ਹੋਇਆ, ਪਰ ਉਸਨੇ ਹਿੰਮਤ ਨਹੀਂ ਹਾਰੀ। ਆਪਣੀ ਕਲਾ ਦੇ ਵਿੱਚ ਰੁਚੀ ਦੇ ਚੱਲਦਿਆਂ ਆਪਣੇ ਪੈਰਾਂ ਨੂੰ ਹਥਿਆਰ ਬਣਾ ਕੇ ਉਹ ਇੱਕ ਕਾਮਯਾਬ ਡਰਾਇੰਗ ਟੀਚਰ ਬਣਿਆ। ਇਸ ਤੋਂ ਇਲਾਵਾ ਜ਼ਿੰਦਗੀ ਦੇ ਵਿੱਚ ਹਰ ਚੁਣੌਤੀ ਨੂੰ ਮਾਤ ਦੇਣ ਵਾਲਾ ਜਗਵਿੰਦਰ ਐਸਾ ਸਾਈਕਲਿਸਟ ਹੈ ਜੋ ਚੰਗੇ ਭਲੇ ਇਨਸਾਨ ਨੂੰ ਮਾਤ ਦਿੰਦਾ ਏ। ਆਪਣੇ ਇਹਨਾਂ ਗੁਣਾਂ ਕਾਰਨ ਹੀ ਉਸਨੇ ਕਈ ਰਿਕਾਰਡ ਵੀ ਆਪਣੇ ਨਾਂ ਕੀਤੇ ਨੇ।
ਅਤੇ ਸਕੂਲ ਵਾਲਿਆਂ ਦਾ ਫਸਟ ਕੰਪੀਟੀਸ਼ਨ ਸੀਗਾ, ਉਹਨਾਂ ਨੇ ਸੋਚਿਆ ਕਿ ਭੇਜ ਦਿੰਦੇ ਹਾਂ, ਅਗਰ ਪੁਜ਼ੀਸ਼ਨ ਸ਼ਾਇਦ ਆ ਗਈ ਤਾਂ ਬੈਟਰ, ਅਗਰ ਨਾ ਆਈ ਤਾਂ ਵੀ ਕੋਈ ਪ੍ਰੋਬਲਮ ਨਹੀਂ ਗੀ। ਤਾਂ ਜ਼ੋਨ ਦੇ ਵਿੱਚੋਂ ਟੋਪ ਕੀਤਾ, ਫਿਰ ਡਿਸਟ੍ਰਿਕਟ 'ਚੋਂ ਲਗਾਤਾਰ ਤਿੰਨ ਵਾਰ ਟੋਪ ਕੀਤਾ, ਸਟੇਟ ਦੇ ਵਿੱਚੋਂ ਤਿੰਨ ਪੁਜ਼ੀਸ਼ਨਸ ਨੇ, ਸੈਕਿੰਡ, ਥਰਡ, ਫਸਟ, ਅਤੇ ਨੈਸ਼ਨਲ ਦੇ ਵਿੱਚੋਂ ਡਰਾਇੰਗ ਪੇਂਟਿੰਗ 'ਚੋਂ ਟੋਪ ਕੀਤਾ। ਇਸ ਤਰ੍ਹਾਂ ਕਰਕੇ ਕਾਫੀ ਸਾਰੀਆਂ ਅਚੀਵਮੈਂਟਸ ਨੇ ਜੋ ਉਸ ਪਰਮਾਤਮਾ ਨੇ ਮੇਰੇ ਨਾਮ ਕੀਤੀਆਂ।
Jagwinder Singh ਦਾ ਜ਼ਿੰਦਗੀ ਦੇ ਵਿੱਚ ਇੱਕੋ ਟੀਚਾ ਏ, ਆਪਣੇ ਸੂਬੇ ਤੇ ਦੇਸ਼ ਲਈ ਪੈਰਾ ਓਲੰਪਿਕ ਖੇਡਾਂ ਦੇ ਵਿੱਚ ਤਗਮਾ ਹਾਸਲ ਕਰਨਾ। ਆਪਣੇ ਸੁਪਨੇ ਨੂੰ ਪੂਰਾ ਕਰਨ ਲਈ ਉਸ ਦਾ ਸੰਘਰਸ਼ ਦਿਨ ਰਾਤ ਜਾਰੀ ਹੈ।
ਜੋ ਲੋਕ ਨੇ, ਜੋ ਪਬਲਿਕ ਹੈ, ਉਹਨਾਂ ਨੂੰ ਘੱਟੋ ਘੱਟ ਹੋਣਾ ਚਾਹੀਦਾ ਕਿ ਜੋ ਜਿਸ ਵੀ ਕੋਈ ਵੀ ਪਰਸਨ ਤੁਹਾਨੂੰ ਮਿਲਦਾ, ਤੁਹਾਨੂੰ ਜ਼ਿਆਦਾ ਤੋਂ ਜ਼ਿਆਦਾ ਉਹਨਾਂ ਦੇ ਲਈ ਸਪੋ ਸਪੋਰਟਿਵ ਹੋਣਾ ਚਾਹੀਦਾ। ਅਗਰ ਤੁਹਾਨੂੰ ਲੱਗਦਾ ਕਿ ਉਸ ਬੰਦੇ ਨੂੰ, ਕਿਸੇ ਇਨਸਾਨ ਨੂੰ ਹੈਲਪ ਦੀ ਲੋੜ ਆ, ਤਾਂ ਸਭ ਤੋਂ ਪਹਿਲਾਂ ਤੁਸੀਂ ਅੱਗੇ ਵੱਧ ਕੇ ਉਹਨਾਂ ਦੀ ਹੈਲਪ ਕਰੋ, ਤਾਂ ਜੋ ਉਹਨਾਂ ਨੂੰ ਲਾਈਫ ਦੇ ਵਿੱਚ ਕਦੀ ਫੀਲ ਨਾ ਹੋਵੇ ਕਿ ਸਾਡੇ ਹੱਥ ਨਹੀਂ ਆ ਜਾਂ ਪੈਰ ਨਹੀਂ ਹੈਗੇ ਜਾਂ ਪਰਮਾਤਮਾ ਨੇ ਸਾਨੂੰ ਕਿਸੇ ਗੱਲੋਂ ਕਮੀ ਰੱਖੀ ਆ। ਅਸਲ ਦੇ ਵਿੱਚ ਮੇਰੇ ਹਿਸਾਬ ਨਾਲ ਅਗਰ ਤੁਹਾਡਾ ਹੱਥ ਨਾ ਹੋਵੇ, ਪੈਰ ਨਾ ਹੋਵੇ ਜਾਂ ਫਿਜ਼ੀਕਲੀ ਕੋਈ ਵੀ ਪ੍ਰੋਬਲਮ ਹੋਵੇ, ਉਹ ਡਿਸੇਬਿਲਟੀ ਨਹੀਂ ਹੁੰਦੀ। ਅਸਲ ਦੇ ਵਿੱਚ ਮੈਂ ਡਿਸੇਬਲਡ ਉਸ ਪਰਸਨ ਨੂੰ ਮੰਨਦਾ ਜਿਹਦੇ ਕੋਲ ਸਾਰਾ ਕੁਝ ਹੁੰਦਿਆਂ ਹੋਇਆਂ ਵੀ ਉਹ ਸਮਾਜ ਦੇ ਵਿੱਚ ਕੁਝ ਵਧੀਆ ਨਹੀਂ ਕਰ ਪਾ ਰਿਹਾ।